ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਰੋਜ਼ਾਨਾ ਲੜੀ ਚੱਲ ਰਹੀ ਹੈ, ਉਹਦਾ ਤੀਸਰਾ ਐਪੀਸੋਡ ਹੈ ਧਰਮ ਤੇ ਸਦਾਚਾਰ। ਸਭ ਤੋਂ ਪਹਿਲਾਂ ਅਸੀਂ ਇਹ ਗੱਲ ਸਮਝਣੀ ਹੈ ਵੀ ਜਿਵੇਂ ਕਿ ਆਪਾਂ ਪਿਛਲੀਆਂ ਦੋ ਲੜੀਆਂ ਦੇ ਵਿੱਚ ਧਰਮ ਦੇ ਸੰਬੰਧ ਵਿੱਚ ਜਾਣ ਲਿਆ, ਅੱਜ ਆਪਾਂ ਇਹ ਵੇਖਣਾ ਵੀ ਜਿਹੜਾ ਸਦਾਚਾਰ ਤੇ ਧਰਮ ਦਾ ਆਪਸੀ ਸੁਮੇਲ ਕੀ ਹੈ ਤੇ ਕਿਉਂ ਇੱਦਾਂ ਸਮਾਜ ਦੇ ਵਿੱਚ ਸਾਡੇ ਆਮ ਸੁਣਨ ਨੂੰ ਮਿਲਦਾ ਹੈ ਵੀ ਜਿਹੜਾ ਸਦਾਚਾਰੀ ਮਨੁੱਖ ਹੈ ਉਹ ਕਹਿੰਦਾ ਧਰਮ ਦੀ ਲੋੜ ਨਹੀਂ। ਜਦੋਂ ਸਦਾਚਾਰੀ ਮਨੁੱਖ ਇਹ ਕਹਿੰਦਾ ਧਰਮ ਦੀ ਲੋੜ ਨਹੀਂ, ਤੇ ਉਹ ਕਈਆਂ ਦੇ ਗੱਲ ਮੰਨਣ 'ਚ ਵੀ ਆਉਂਦੀ ਹੈ ਵੀ ਠੀਕ ਹੈ, ਚੰਗੇ ਗੁਣ ਹੋਣੇ ਚਾਹੀਦੇ ਨੇ, ਧਰਮ ਦੀ ਕੀ ਲੋੜ ਹੈ। ਆਓ ਸਭ ਤੋਂ ਪਹਿਲਾਂ ਆਪਾਂ ਸ਼ਬਦ ਜਿਹੜਾ ਸਦਾਚਾਰ ਹੈ, ਜਿਵੇਂ ਆਪਾਂ ਪਹਿਲੀ ਲੜੀ ਦੇ ਵਿੱਚ ਧਰਮ ਸ਼ਬਦ ਦੇ ਸ਼ਬਦਾਰਥ ਸਮਝੇ ਸਨ, ਇੱਦਾਂ ਹੀ ਸਦਾਚਾਰ ਸ਼ਬਦ ਦੇ ਅਸੀਂ ਸ਼ਬਦਾਰਥ ਤੌਰ ਤੇ ਇਹਨੂੰ ਦੇਖਦੇ ਹਾਂ ਵੀ ਸਦਾਚਾਰ ਸ਼ਬਦ ਤੋਂ ਭਾਵ ਕੀ ਹੈ। ਸਦਾਚਾਰ ਸ਼ਬਦ ਤੋਂ ਭਾਵ ਹੈ ਉੱਤਮ ਕਿਰਿਆ, ਜੋ ਭਾਈ ਕਾਹਨ ਸਿੰਘ ਨਾਭਾ ਅਨੁਸਾਰ ਉੱਤਮ ਕਿਰਿਆ, ਨੇਕ ਚਲਨ ਤੇ ਭਲਾ ਵਿਵਹਾਰ। ਮਤਲਬ ਗੁੱਡ ਬਿਹੇਵੀਅਰ, ਗੁੱਡ ਕਰੈਕਟਰ, ਨੇਕ ਚਲਨ ਹੋਵੇ ਤੁਹਾਡਾ, ਤੁਹਾਡਾ ਕਰੈਕਟਰ ਜਿਹੜਾ ਚਰਿੱਤਰ ਤੁਹਾਡਾ ਉੱਚਾ ਹੋਵੇ ਤੇ ਤੁਹਾਡੀ ਜਿਹੜੀ ਕਰਨੀ ਆ ਉੱਚੀ ਹੋਵੇ। ਇਹ ਸਦਾਚਾਰੀ ਮਨੁੱਖ ਦੇ ਜਾਂ ਸਦਾਚਾਰ ਸ਼ਬਦ ਦੇ ਇਹ ਅਰਥ ਨੇ। ਹੁਣ ਵੇਖਣਾ ਇਹ ਹੈ ਵੀ ਜਿਹੜਾ ਬੰਦਾ ਕਹਿੰਦਾ ਹੈ ਵੀ ਜਦੋਂ ਅਸੀਂ ਸਦਾਚਾਰੀ ਬਣ ਗਏ ਜਾਂ ਅਸੀਂ ਹੈ ਹੀ ਸਦਾਚਾਰੀ, ਤੇ ਫਿਰ ਧਰਮ ਦੀ ਲੋੜ ਕੀ ਹੈ? ਜੇ ਤਾਰਕਿਕ ਲਹਿਜੇ ਨਾਲ, ਤਾਰਕਿਕ ਦਿਮਾਗ ਨਾਲ ਇਹਨੂੰ ਤੁਸੀਂ ਸੋਚਦੇ ਜੇ ਤੇ ਗੱਲ ਮੰਨਣ ਚਾਹੁੰਦੀ ਹੈ ਵੀ ਇਹੋ ਚੀਜ਼ਾਂ ਧਰਮ ਤੋਂ ਮਿਲਦੀਆਂ ਨੇ, ਪਰ ਜੇ ਤੁਹਾਡੇ ਕੋਲ ਤੁਸੀਂ ਇਹਨਾਂ ਗੁਣਾਂ ਦੇ ਆਲਰੇਡੀ ਧਾਰਨੀ ਜੇ, ਤੇ ਫਿਰ ਧਰਮ ਦੀ ਲੋੜ ਕੀ? ਪਰ ਜਿਹਨੇ ਵੀ ਇਹ ਸਵਾਲ, ਜਿੱਥੋਂ ਵੀ ਇਹ ਸਵਾਲ ਨਿਕਲਦਾ ਹੈ, ਉਹ ਸੋਚ ਬੜੀ ਕਨਫਿਊਜ਼, ਬੜੀ ਸੰਕੀਰਨ, ਜਿਹਨੂੰ ਅਸੀਂ ਨੈਰੋ ਕਹਿੰਦੇ ਹਾਂ, ਉਸ ਨੈਰੋ ਮਾਈਂਡਡਨੈਸ ਦੇ ਵਿੱਚੋਂ ਇਹ ਸਵਾਲ ਦੀ ਉਪਜ ਹੁੰਦੀ ਹੈ। ਨਹੀਂ ਤੇ ਉਹ ਬੜਾ ਭਲੀ ਭਾਂਤ ਜਾਣਦਾ ਹੋਵੇ ਵੀ ਜਿਹੜੇ ਗੁਣਾਂ, ਜਿਹੜਾ ਸਦਾਚਾਰ ਸ਼ਬਦ ਦੇ ਜੋ ਅਰਥ ਨੇ, ਜੇ ਉਹਨਾਂ ਗੁਣਾਂ ਦੀ ਗੱਲ ਕਰੀਏ ਤੇ ਉਹ ਇੱਕ ਧਰਮ ਦੀ ਹੀ ਆਫਸ਼ੂਟ ਹੈ, ਧਰਮ ਦੀ ਹੀ ਇੱਕ ਬ੍ਰਾਂਚ ਹੈ। ਉਹ ਗੁਣ ਧਰਮ ਹੀ, ਧਰਮ ਦੇ ਵਿੱਚੋਂ ਹੀ ਨਿਕਲਦੇ ਨੇ, ਧਰਮ ਹੀ ਉਹਨਾਂ ਗੁਣਾਂ ਨੂੰ ਪਰਿਭਾਸ਼ਿਤ ਕਰਦਾ ਹੈ। ਪਰ ਹੁੰਦਾ ਕੀ ਹੈ ਵੀ ਜਦੋਂ ਅਸੀਂ ਇਹਨੂੰ ਨਿੱਜ ਦੇ ਲੈਵਲ ਤੇ ਧਰਮ ਨੂੰ ਇਗਨੋਰ ਕਰਕੇ ਤੇ ਜਿਹੜੀ ਸਦਾਚਾਰਤਾ ਹੈ ਇਹਨੂੰ ਅਸੀਂ ਨਿੱਜ ਦੇ ਲੈਵਲ ਤੇ ਰੱਖ ਲੈਂਦੇ ਹਾਂ ਵੀ ਮੈਂ ਸਦਾਚਾਰੀ ਹਾਂ, ਮੈਨੂੰ ਧਰਮ ਦੀ ਲੋੜ ਨਹੀਂ, ਤੇ ਫਿਰ ਉਸ ਤੋਂ ਜੋ ਅਗਲਾ ਵਰਤਾਰਾ ਵਾਪਰਦਾ ਹੈ ਉਹ ਕੀ ਹੈ ਵੀ ਮਨੁੱਖ ਨਿੱਜ ਦੇ ਲੈਵਲ ਤੇ ਖੜਦਾ ਹੋਇਆ ਆਪਣੇ ਗੁਣਾਂ ਨੂੰ ਨਿੱਜੀ ਤੌਰ ਤੇ ਪ੍ਰਗਟ ਕਰਦਾ ਹੈ ਵੀ ਇਹ ਮੇਰੇ ਆਪਣੇ ਆ, ਧਰਮ ਦਾ ਕੋਈ ਰੋਲ ਨਹੀਂ। ਉੱਥੇ ਕੀ ਹੁੰਦਾ ਹੈ, ਉੱਥੋਂ ਮੈਂ ਦਾ ਸਫ਼ਰ ਸ਼ੁਰੂ ਹੋ ਜਾਂਦਾ ਹੈ।
ਜਦੋਂ ਤੁਸੀਂ ਇਹਨਾਂ ਗੁਣਾਂ ਨੂੰ ਕਿਸੇ ਉੱਚੇ ਆਦਰਸ਼ ਨਾਲ ਨਹੀਂ ਜੋੜਦੇ, ਇਹਦੀ ਉਪਜ ਨੂੰ ਉੱਚੇ ਆਦਰਸ਼ ਨਾਲ ਨਹੀਂ ਜੋੜਿਆ, ਉੱਥੋਂ ਮੈਂ ਦਾ ਸਫ਼ਰ ਸ਼ੁਰੂ ਹੋ ਜਾਏਗਾ। ਜਦੋਂ ਤੁਸੀਂ ਇਹ ਮੰਨ ਲਿਆ ਵੀ ਇਹ ਮੇਰੇ ਨੇ, ਵੀ ਇਹ ਕਿਸੇ ਹੋਰ ਧਾਰਮਿਕ ਆਦਰਸ਼ ਚੋਂ ਪੈਦਾ ਨਹੀਂ ਹੋਏ, ਤੇ ਸਫ਼ਰ ਮੈਂ ਦਾ ਸ਼ੁਰੂ ਹੋਏਗਾ। ਤੇ ਜਿੱਥੇ ਮੈਂ ਆਉਂਦੀ ਹੈ ਉੱਥੇ ਬਾਕੀ ਗੁਣ ਸਾਰੇ ਖੰਭ ਲਾ ਕੇ ਉੱਡ ਜਾਂਦੇ ਨੇ। ਹਉਮੈ ਨਾਵੇਂ ਨਾਲ ਵਿਰੋਧ ਹੈ। ਨਾਮ ਦੇ ਕਈ ਅਰਥ ਨੇ, ਨਾਮ ਤੋਂ ਅਰਥ ਸ਼ੁਭ ਗੁਣ ਵੀ ਆਉਂਦੇ ਨੇ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਵੇਂ ਨਾ ਵਸੇ ਇੱਕ ਥਾਂ। ਵੀ ਦੋਵੇਂ ਇੱਕ ਸਮੇਂ ਇੱਕ ਜਗ੍ਹਾ ਤੇ ਨਹੀਂ ਵਸ ਸਕਦੇ, ਕਿਉਂਕਿ ਜਿਹੜੀ ਮੈਂ ਆ ਇਹ ਸਭ ਤੋਂ ਵੱਡਾ ਰੋਗ ਹੈ। ਹਉਮੈ ਦੀਰਘ ਰੋਗ ਹੈ, ਬੜਾ ਦੀਰਘ ਰੋਗ ਹੈ। ਜਦੋਂ ਮੈਂ ਆ ਗਈ, ਇਹ ਗੁਣ ਆਪਣੇ ਆਪ ਖੰਭ ਲਾ ਕੇ ਉੱਡ ਜਾਣਗੇ। ਹੁਣ ਜਦੋਂ ਨਿੱਜ ਤੇ ਖੜਾ ਵਿਅਕਤੀ ਜਿਹੜਾ ਕਵੇ ਵੀ ਮੇਰੀ ਸਦਾਚਾਰਤਾ ਨਿੱਜ ਤੇ ਖੜੀ ਹੈ, ਜਦੋਂ ਉਹਦੇ ਬਾਰੇ ਅਸੀਂ ਗੁਰਬਾਣੀ ਰਾਹੀਂ ਦੇਖਦੇ ਹਾਂ ਤੇ ਗੁਰਬਾਣੀ ਬੜਾ ਸਪਸ਼ਟ ਤਰੀਕੇ ਨਾਲ ਸਾਨੂੰ ਦੱਸਦੀ ਹੈ ਵੀ ਅਨਕ ਯਤਨ ਕਰ ਆਤਮ ਨਹੀਂ ਦਰਵੈ। ਦਰਵੈ ਮਤਲਬ ਕੋਮਲ। ਵੀ ਅਨੇਕਾਂ ਯਤਨ ਕਰੇ ਮਨੁੱਖ, ਅਨੇਕਾਂ ਯਤਨ ਕਰੇ, ਅਨੇਕਾਂ ਐਸੀਆਂ ਪ੍ਰਕਿਰਿਆਵਾਂ ਕਰੇ, ਅਨੇਕਾਂ ਰੋਕਥਾਮ ਕਰੇ, ਮਨ ਹੱਠ ਕਰੇ, ਪਰ ਆਤਮ ਨਹੀਂ ਦਰਵੇ। ਦਰਵੇ ਮਤਲਬ ਕੋਮਲਤਾ, ਨਿਰਮਲਤਾ, ਕੋਮਲ ਹੋ ਜਾਣਾ। ਪਰ ਉਹਦੀ ਜਿਹੜੀ ਅੰਤঃਕਰਨ ਹੈ, ਜੋ ਉਹਦਾ ਅੰਦਰੂਨੀ ਤੌਰ ਤੇ ਜਿਹਨੂੰ ਅਸੀਂ ਮਨ ਕਹਿ ਦਿੰਦੇ ਹਾਂ, ਉਹਦਾ ਮਨ ਕੋਮਲ ਨਹੀਂ ਹੋਏਗਾ। ਬਾਹਰੀ ਮਨ ਹੱਠ ਕਰਕੇ ਜੋ ਮਰਜ਼ੀ ਦਿਖਾ ਦੇ ਵੀ ਮੈਂ ਬੜਾ ਸਦਾਚਾਰੀ ਹਾਂ। ਅਨਕ ਯਤਨ ਕਰ ਆਤਮ ਨਹੀਂ ਦਰਵੇ, ਹਰ ਦਰਗਾਹ ਕੋ ਕੈਸੇ ਗਵੇ। ਆਪਸ ਕੋ ਜੋ ਭਲਾ ਕਹਾਵੈ, ਤਿਸੇ ਭਲਾਈ ਨਿਕਟ ਨਾ ਆਵੇ। ਜਿਹੜਾ ਆਪ ਆਪਣੇ ਆਪ ਨੂੰ ਭਲਾ ਕਰਕੇ ਕਹਿੰਦਾ ਹੈ ਭਲਾ ਮੇਰੇ ਤੱਕ ਸੀਮਤ ਹੈ, ਫਿਰ ਇਹ ਧਿਆਨ 'ਚ ਰੱਖ ਲਿਓ ਵੀ ਉਹਦੇ ਭਲਾਈ ਕਦੀ ਨਿਕਟ ਨਹੀਂ ਆਉਂਦੀ। ਕਿਉਂ? ਕਿਉਂਕਿ ਉਹ ਮੰਨ ਲੈਂਦਾ ਵੀ ਇਹ ਸਦਾਚਾਰਤਾ ਨਿੱਜ ਤੋਂ ਨਿਕਲੀ ਹੈ, ਮੇਰੀ ਹੈ, ਮੈਨੂੰ ਕਿਸੇ ਧਰਮ ਦੀ ਲੋੜ ਨਹੀਂ, ਮੈਨੂੰ ਕਿਸੇ ਧਰਮ ਭਾਵ ਮੈਨੂੰ ਕਿਸੇ ਐਸੇ ਅਕਾਲੀ ਆਦਰਸ਼ ਦੀ ਲੋੜ ਨਹੀਂ, ਮੈਂ ਕਿਸੇ ਐਸੇ ਅਕਾਲੀ ਆਦਰਸ਼ ਨੂੰ ਨਹੀਂ ਮੰਨਦਾ, ਜੋ ਕੁਝ ਹੈ ਉਹਦੀ ਉਪਜ ਕਰਨ ਵਾਲਾ ਮੈਂ ਹਾਂ। ਭਾਵ ਮੈਂ ਆ ਗਈ, ਮੈਂ ਤੋਂ ਮੈਂ ਦਾ ਸਫ਼ਰ ਸ਼ੁਰੂ ਹੋ ਗਿਆ। ਜਦੋਂ ਮੈਂ ਦਾ ਸਫ਼ਰ ਸ਼ੁਰੂ ਹੋਏਗਾ ਤੇ ਹਰ ਗੁਣ ਔਗਣ ਦਾ ਰੂਪ ਧਾਰ ਲਏਗਾ। ਇਸ ਕਰਕੇ ਜਦੋਂ ਸਦਾਚਾਰੀ ਮਨੁੱਖ ਕਵੇ ਵੀ ਕੰਮ ਚੰਗੇ ਹੋਣੇ ਚਾਹੀਦੇ ਨੇ, ਕਰੈਕਟਰ ਚੰਗਾ ਹੋਣਾ ਚਾਹੀਦਾ, ਕੀ ਲੋੜ ਹੈ ਧਰਮ ਦੀ? ਤੇ ਇਹ ਸਮਝ ਲਿਓ ਵੀ ਉਹ ਅਜੇ ਬੜਾ ਬੇਵਾਕਿਫ, ਬੜਾ ਇਗਨੋਰੈਂਟ ਜਾਂ ਬੜਾ ਨੈਰੋ ਮਾਈਂਡਡ, ਬੜਾ ਸੰਕੀਰਨ ਸੋਚ ਵਾਲਾ ਵਿਅਕਤੀ ਹੋਵੇਗਾ। ਨਹੀਂ ਤੇ ਕਦੀ ਵੀ ਸਦਾਚਾਰੀ ਮਨੁੱਖ ਇਹ ਗੱਲ ਕਹਿ ਨਹੀਂ ਸਕਦਾ, ਕਿਉਂਕਿ ਉਹ ਮੰਨਦਾ ਏ ਵੀ ਇਹ ਗੁਣ ਉੱਚੇ ਆਦਰਸ਼ ਚੋਂ ਨਿਕਲਦੇ ਨੇ ਤੇ ਜੇ ਮੈਂ ਉਸ ਆਦਰਸ਼ ਨਾਲ ਜੁੜਾਂਗਾ ਤੇ ਇਹ ਗੁਣ ਮੇਰਾ ਵਹਾਅ ਹੋ ਜਾਣਗੇ, ਮੇਰੇ ਅੰਦਰੋਂ ਵਹਿਣਗੇ। ਇਹਨਾਂ ਗੁਣਾਂ ਦੇ ਉੱਤੇ ਮੈਨੂੰ ਆਪਣੇ ਆਪ ਨੂੰ ਰੋਕਥਾਮ ਕਰਕੇ ਸੱਚ ਬੋਲਣ ਦੀ ਲੋੜ ਨਹੀਂ ਪਏਗੀ, ਸੱਚ ਸੁਭਾਅ ਬਣ ਜਾਏਗਾ, ਸੱਚ ਮੇਰਾ ਬਿਹੇਵੀਅਰ ਬਣ ਜਾਏਗਾ, ਸੱਚ ਮੇਰੀ ਨੇਚਰ ਹੋ ਜਾਵੇਗੀ, ਸੁਭਾਅ ਚੋਂ ਪ੍ਰਗਟ ਹੋਏਗਾ। ਹੁਣ ਜਿਹੜਾ ਸਦਾਚਾਰੀ ਧਰਮ ਦਾ ਤਾਜ, ਅਕਾਲੀ ਧਰਮ ਦਾ ਤਾਜ ਪਹਿਨਾ ਕੇ ਆਪਣੇ ਗੁਣਾਂ ਨੂੰ ਪ੍ਰਗਟ ਕਰਦਾ ਹੈ, ਉਹਦਾ ਐਲਾਨ ਕੀ ਹੁੰਦਾ ਹੈ? ਕਬੀਰਾ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਵੀ ਨਾ ਮੈਂ ਕਰਨ ਜੋਗਾ ਤੇ ਨਾ ਮੇਰਾ ਕੁਝ ਸਰੀਰ ਕਰਨ ਜੋਗਾ। ਦੋਵੇਂ ਭਾਵ ਲੈ ਲਿਓ। ਨਾ ਮੈਂ ਭਾਵ ਜੇ ਮੈਂ ਸੋਚ ਦੇ ਤੌਰ ਤੇ, ਜੇ ਮੈਂ ਸੂਖਸ਼ਮ ਰੂਪ ਚ ਵੀ ਸੋਚਾਂ, ਮੈਂ ਕੁਝ ਕਰਨ ਜੋਗਾ ਨਹੀਂ, ਮੇਰੀ ਸੋਚ ਦਾ ਪੱਧਰ ਵੀ ਨਹੀਂ। ਤੇ ਜੇ ਮੈਂ ਸਰੀਰਕ ਬਲ ਦੇ ਰੂਪ ਚ ਵੇਖਾਂ ਤੇ ਮੇਰੇ ਸਰੀਰਕ ਬਲ ਵੀ ਇਦਾਂ ਨਹੀਂ ਕਿ ਮੈਂ ਕੁਝ ਕਰ ਸਕਾਂ। ਨਾ ਕਰ ਸਕੇ ਸਰੀਰ, ਕਿਆ ਜਾਣੂ ਕਿਛ ਹਰ ਕੀਆ ਭਇਓ ਕਬੀਰ ਕਬੀਰ। ਵੀ ਮੈਂ ਨਹੀਂ ਜਾਣਦਾ ਕੀ ਕਰ ਦਿੱਤਾ ਉਹਨੇ ਤੇ ਕਬੀਰ ਕਬੀਰ ਹੋ ਗਈ ਸਾਰੀ ਦੁਨੀਆ ਦੇ ਵਿੱਚ। ਇਹ ਗੱਲ ਕੌਣ ਕਹਿ ਰਿਹਾ? ਜਿਹੜਾ ਸਦਾਚਾਰ ਦੀ ਸਿਖਰਤਾ ਹੈ। ਕਬੀਰ ਵਰਗਾ ਇਨਕਲਾਬੀ ਪੁਰਸ਼, ਕਬੀਰ ਵਰਗਾ ਧਰਮੀ ਪੁਰਸ਼ ਇਹ ਸਟੇਟਮੈਂਟ ਦੇ ਰਿਹਾ ਮੈਂ ਕੁਛ ਕਰਨ ਜੋਗਾ ਨਹੀਂ। ਤੇ ਉਹਨੇ ਕੀ ਕੀਤਾ ਹੈ ਤੁਹਾਨੂੰ ਦੱਸਣ ਦੀ ਲੋੜ ਨਹੀਂ। ਉਹ ਬ੍ਰਾਹਮਣੀ ਸਮਾਜ ਦੇ ਢਾਂਚੇ ਨੂੰ ਹਿਲਾਉਣ ਵਾਲਾ ਉਹ ਸਾਧ, ਉਹ ਸੰਤ, ਉਹ ਬ੍ਰਹਮ ਗਿਆਨੀ ਜਿਹਨੇ ਬ੍ਰਾਹਮਣੀ ਸਮਾਜ ਦਾ ਢਾਂਚਾ ਹਿਲਾ ਦਿੱਤਾ, ਜਿਹੜਾ ਬ੍ਰਾਹਮਣ ਨੂੰ ਸਵਾਲ ਕਰਦਾ, ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਉਹ ਕਵੇ ਵੀ ਮੈਂ ਕੁਛ ਕਰਨ ਜੋਗਾ ਨਹੀਂ, ਉਹ ਕਵੇ ਵੀ ਜੋ ਮੇਰੇ ਅੰਦਰ ਜੋ ਤੂੰ ਕੀਤਾ ਤੂੰ ਕੀਤਾ, ਮੈਂ ਕੁਛ ਨਹੀਂ ਕੀਤਾ। ਤੇ ਇਹ ਤੋਂ ਗੱਲ ਸਾਬਤ ਹੋ ਜਾਂਦੀ ਹੈ ਵੀ ਜਿਹੜੀ ਸਦਾਚਾਰਤਾ ਹੈ ਉਹਨੂੰ ਡਿਫਾਈਨ ਕਿਵੇਂ ਕਰਨਾ ਹੈ। ਉਹ ਨਿੱਜ ਤੇ ਖੜੀ ਨਹੀਂ ਰਹਿੰਦੀ, ਉਹ ਪਿੱਛੇ ਉਹਦਾ ਜੋ ਵੀ ਰਿਜ਼ਲਟ ਹੈ, ਉਹ ਜਿਹੜਾ ਇੱਕ ਉੱਚਾ ਆਦਰਸ਼ ਹੈ, ਧਾਰਮਿਕ ਆਦਰਸ਼ ਹੈ, ਉਹ ਰਿਜ਼ਲਟ ਦਾ ਜਿਹੜਾ ਸਿਹਰਾ ਹੈ ਉਹਨੂੰ ਦੇ ਦਿੱਤਾ ਜਾਂਦਾ ਹੈ। ਜਿਵੇਂ ਫਾਰ ਐਗਜ਼ਾਮਪਲ ਤੁਸੀਂ ਰੋਜ਼ ਮਿਲਦੇ ਜੇ, ਕੀ ਕਹਿੰਦੇ ਜੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਕਹਿੰਦੇ ਜੇ ਵੀ ਜਿਹੜੀ ਫਤਿਹ ਹੈ ਜੇ ਖਾਲਸਾ ਉਹਦਾ ਏ, ਜੇ ਖਾਲਸਾ ਉਸ ਅਚਰਜਨਕ ਗੁਰੂ ਦਾ ਏ, ਜੇ ਇਹ ਜਥੇਬੰਦੀ ਬਣਾਉਣ ਵਾਲਾ ਉਹ ਅਚਰਜਨਕ ਗੁਰੂ ਹੈ ਜਿਹਨੂੰ ਵਾਹੇ ਵਾਹੇ ਕਹਿਣਾ ਚਾਹੀਦਾ, ਵਾਹ ਵਾਹ ਕਹਿਣਾ ਚਾਹੀਦਾ। ਜੇ ਖਾਲਸਾ ਉਹਦਾ ਏ, ਜੇ ਜਥੇਬੰਦੀ ਉਹਦੀ ਏ, ਤੇ ਫਿਰ ਫਤਿਹ ਮੇਰੀ ਕਿਵੇਂ ਹੋ ਗਈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਫਤਿਹ ਵੀ ਉਹਦੀ। ਭਾਵ ਜੰਗ ਦੇ ਮੈਦਾਨ ਅੰਦਰ ਪੁੱਤਰ ਦਾ ਦਿਲ ਦਾ ਟੁਕੜਾ ਕੱਢ ਕੇ ਜੀਭ ਦੇ ਉੱਤੇ ਰੱਖਿਆ ਜਾ ਰਿਹਾ ਏ, ਪਾਇਆ ਜਾ ਰਿਹਾ ਮੂੰਹ ਦੇ ਵਿੱਚ, ਪਰ ਕਿਹਾ ਜਾ ਰਿਹਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਇੱਕ ਚੀਚੀ ਕਟਾਉਣ ਵਾਲੇ ਜਿਨ੍ਹਾਂ ਦਾ ਨਹੁੰ ਵੀ ਲੱਥ ਜਾਵੇ, ਨਹੁੰ ਲਥਾਉਣ ਵਾਲੇ ਵੀ ਜਿਨ੍ਹਾਂ ਦਾ ਨਹੁੰ ਵੀ ਲੱਥ ਜਾਵੇ ਕਿਤੇ ਜੰਗ ਦੇ ਮੈਦਾਨ ਦੇ ਅੰਦਰ, ਉਹ ਵੀ ਆਪਣੀ ਨਿੱਜ ਤੇ ਲਿਆਉਂਦੇ ਨੇ ਆਪਣੀ ਇਹਨਾਂ ਇਸ ਬਹਾਦਰੀ ਨੂੰ। ਪਰ ਧੰਨ ਹੈ ਉਹ ਅਕਾਲੀ ਧਰਮ, ਸਿੱਖੀ ਦੀ ਉਹ ਸੋਚ ਜਿਹਨੇ ਸਦਾਚਾਰਤਾ ਦਾ ਜੇ ਸਿਹਰਾ ਦਿੱਤਾ ਤਾਂ ਉਸ ਉੱਚੇ ਆਦਰਸ਼ ਨੂੰ ਦੇ ਦਿੱਤਾ, ਉਸ ਅਕਾਲੀ ਸ਼ਕਤੀ, ਅਦ੍ਰਿਸ਼ਟ ਸ਼ਕਤੀ ਨੂੰ ਦੇ ਦਿੱਤਾ, ਜਿਹਨੂੰ ਤੁਸੀਂ ਅਕਾਲ ਪੁਰਖ, ਜਿਹਨੂੰ ਤੁਸੀਂ ਇੱਕ ਓੰਕਾਰ ਕਹਿੰਦੇ ਜੇ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਤੇਰਾ ਕੀਤਾ ਜਾਣਦਾ ਹੀ ਨਹੀਂ, ਮੈਂ ਕਿਹਦੇ ਜੋਗਾ ਸੀ, ਮੈਨੂੰ ਜੋਗ ਕੀਤੋਈ, ਤੂੰ ਮੈਨੂੰ ਜੋਗ ਬਣਾਇਆ ਹੈ, ਮੈਂ ਤੇ ਕਿਸੇ ਯੋਗ ਹੀ ਨਹੀਂ ਸੀ। ਹੁਣ ਇਹ ਉਹਨਾਂ ਸਦਾਚਾਰੀ ਜਾਂ ਸਦਾਚਾਰ ਦੀ ਸਿਖਰਤਾ ਮੰਨਣ ਵਾਲੇ ਉਹਨਾਂ ਭਗਤਾਂ ਦਾ, ਗੁਰੂਆਂ ਦੀ ਸਟੇਟਮੈਂਟ ਹੈ ਵੀ ਸਦਾਚਾਰਤਾ ਦਾ ਸਿਹਰਾ ਦਿੱਤਾ ਕਿਹਨੂੰ ਜਾਂਦਾ ਹੈ, ਕਿਵੇਂ ਇਹਨੂੰ ਨਿੱਜ ਤੇ ਨਹੀਂ ਰੱਖਿਆ ਜਾਂਦਾ, ਕਿਵੇਂ ਇਹ ਐਲਾਨ ਨਹੀਂ ਕੀਤਾ ਜਾਂਦਾ ਵੀ ਨਾਨਕ ਕਰਨ ਵਾਲਾ ਹੈ, ਕਿਵੇਂ ਨਾਨਕ ਦਾਸ ਇਹ ਸੁੱਖ ਮੰਗੇ ਕਿਹਾ ਜਾਂਦਾ ਹੈ। ਕਰਨ ਵਾਲਾ ਨਾਨਕ, ਉਦਾਸੀ ਨਾਨਕ ਕਰਦੇ ਨੇ, ਗੁਰੂ ਕਰਦੇ ਨੇ। ਕਿੱਡਾ ਵੱਡਾ ਉਸ ਟਾਈਮ ਤੇ ਸਮਾਜੀ, ਧਾਰਮਿਕ, ਪੋਲੀਟੀਕਲ ਜਿਹੜਾ ਇਨਕਲਾਬ ਹੈ ਲਿਆਉਣ ਵਾਲੇ ਗੁਰੂ ਨੇ, ਪਰ ਸਿਹਰਾ ਕਿੱਥੇ ਜਾ ਰਿਹਾ ਉਸ ਅਕਾਲੀ ਸ਼ਕਤੀ ਨੂੰ। ਹੁਣ ਸਦਾਚਾਰਤਾ ਦਾ ਮਿਆਰ ਜਿਹੜਾ ਤੇ ਨਿੱਜ ਤੋਂ ਨਿਕਲਿਆ, ਉਸ ਸਦਾਚਾਰਤਾ ਦਾ ਮਿਆਰ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇ ਦੇਣਾ, ਤੁਸੀਂ 80-90 ਸਾਲ ਹੀ ਪਿੱਛੇ ਚਲੇ ਜਾਓ। ਸਦਾਚਾਰੀ ਸਾਵਰਕਰ ਵਰਗੇ ਹੈ ਸਦਾਚਾਰੀ, ਦੁਨੀਆ ਦੀਆਂ ਨਜ਼ਰਾਂ 'ਚ ਸਦਾਚਾਰੀ, ਅੱਜ ਤੱਕ ਦੇਸ਼ ਭਗਤ ਬਣਾ ਕੇ ਪੂਜ ਦਿੱਤਾ ਜਾਂਦਾ ਹੈ, ਪਰ ਉਹ ਸਦਾਚਾਰੀ ਕਿੱਥੇ ਡਿੱਗ ਪਏ, ਕਿਵੇਂ ਆਪਣੀਆਂ ਚਿੱਠੀਆਂ 'ਚ ਲੇਲੜੀਆਂ ਕੱਢਦੇ ਨੇ। ਲਾਜਪਤ ਰਾਏ ਬਾਰੇ ਤੁਸੀਂ ਜਾਣਦੇ ਜੇ, ਜਾਂ ਆਹ ਹੁਣ ਦੀ ਗੱਲ ਕਰ ਲਓ, ਗਾਂਧੀ ਵਰਗੇ, ਮਹਾਤਮਾ ਗਾਂਧੀ, ਮਹਾਤਮਾ ਕਹਿ ਦਿੱਤਾ ਉਹਨੂੰ, ਮਤਲਬ ਸਦਾਚਾਰੀ ਦੀ ਮੂਰਤ, ਸਦਾਚਾਰਤਾ ਦੀ ਉੱਚੀ ਮੂਰਤ ਮਹਾਤਮਾ। ਉਹ ਮਹਾਤਮਾ ਵਰਗੇ ਜਦੋਂ ਉਹਨਾਂ ਦੇ ਸੰਬੰਧ 'ਚ ਤੁਸੀਂ ਮਾਸਕ ਬਿਹਾਈਂਡ ਡਿਵਿਨਿਟੀ ਜਾਂ ਗਾਂਧੀ ਬੇਨਕਾਬ, ਹੰਸਰਾਜ ਰਹਿਬਰ ਵਰਗੇ ਦੀਆਂ ਕਿਤਾਬਾਂ, ਉਹਨਾਂ ਦੀਆਂ ਸਾਰੇ ਬਿਹੇਵੀਅਰ ਬਾਰੇ ਤੁਸੀਂ ਜਾਣਦੇ ਜੇ, ਜਾਂ ਸਾਊਥ ਅਫਰੀਕਾ ਤੋਂ PhD ਕੀਤੀ ਇੱਕ ਨੌਜਵਾਨ ਨੇ, ਉਹਨੇ ਗਾਂਧੀ ਬਾਰੇ ਜੋ ਬੋਲਿਆ, ਜਦੋਂ ਤੁਸੀਂ ਇਹ ਸਾਰਾ ਕੁਝ ਵਿਸ਼ਲੇਸ਼ਣ ਕਰਦੇ ਜੇ ਤਾਂ ਤੁਹਾਨੂੰ ਪਤਾ ਲੱਗਦਾ ਵੀ ਜਿਹੜੀ ਸਦਾਚਾਰਤਾ ਕੇਵਲ ਨਿੱਜ ਤੇ ਖੜੀ ਹੈ, ਉਹਦੀਆਂ ਜੜ੍ਹਾਂ ਧਰਤੀ ਦੇ ਬਹੁਤ ਉਤਲੇ ਸਤਲ ਤੇ ਪਈਆਂ ਹੁੰਦੀਆਂ ਨੇ। ਪਰ ਜਿਹੜੀ ਸਦਾਚਾਰਤਾ ਦੀਆਂ ਜੜ੍ਹਾਂ ਡੂੰਘੀਆਂ ਨੇ, ਜਿਹੜੀਆਂ ਅਕਾਲੀ ਧਰਮ ਦੇ ਵਿੱਚ ਜਾ ਕੇ ਲੱਗਦੀਆਂ ਨੇ, ਜਿਹੜੀ ਸਦਾਚਾਰਤਾ ਦਾ ਸਿਹਰਾ ਉਸ ਉੱਚੇ ਆਦਰਸ਼ ਚੋਂ ਨਿਕਲਦਾ ਹੈ, ਉਹਦੇ ਵਰਗੇ ਉਹਦੇ ਵਾਸਤੇ, ਉਹਦੇ ਸੰਬੰਧ ਵਿੱਚ ਈਸਟ ਇੰਡੀਆ ਕੰਪਨੀ ਦੇ ਜਿਹੜੇ ਜੌਨ ਸਰਮਨ ਵਰਗੇ ਜਾਂ ਐਡਵਰਡ ਸਟੀਫਨ ਵਰਗੇ ਵੀ ਚਿੱਠੀਆਂ ਲਿਖ ਲਿਖ ਕੇ ਦੱਸਦੇ ਨੇ ਵੀ 780 ਜਿਹੜੇ ਸਿੰਘ ਬੰਦਾ ਸਿੰਘ ਬਹਾਦਰ ਦੇ ਨਾਲ 2000 ਤੇ ਇਹਨਾਂ ਨੇ ਜਿਹੜਾ ਟੰਗ ਕੇ ਲੈ ਆਂਦਾ, ਸਿਰ ਉਹਨਾਂ ਦੇ ਕੱਟ ਕੇ, ਤੇ ਜਿਹੜੇ 780 ਜਿਉਂਦੇ ਫੜੇ ਨੇ, ਇੱਕ ਬੰਦਾ ਵੀ ਐਸਾ ਨਹੀਂ ਜਿਹੜਾ ਕਿਤੇ ਮੁੱਕਰਿਆ ਹੋਵੇ ਵੀ ਮੈਨੂੰ ਜਾਨ ਬਖਸ਼ੀ ਕਰ ਦਿਓ। ਕੀ ਹੈ ਉਸ ਸਦਾਚਾਰਤਾ ਦਾ ਮਿਆਰ? ਜਿਹੜੀ ਸਦਾਚਾਰਤਾ ਦਾ ਸਿਹਰਾ ਉਸ ਅਕਾਲ ਨੂੰ, ਉਸ ਅਕਾਲੀ ਧਰਮ ਵੱਲ ਜਾਂਦਾ ਹੈ, ਉਹ ਸੀਸ ਕਟਾ ਲੇਗੀ, ਉਹ ਰੂੰ ਦੇ ਵਿੱਚ ਸੜ ਕੇ ਸ਼ਹੀਦ ਹੋ ਜਾਏਗੀ, ਉਹ ਤੱਤੀ ਤਵੀ ਤੇ ਬੈਠ ਜਾਏਗੀ ਸਦਾਚਾਰਤਾ, ਉਹ ਪੁੱਤਰਾਂ ਨੂੰ ਜੰਗ 'ਚ ਤੋਰ ਦੇਗੀ, ਉਹ ਪੁੱਤਰਾਂ ਦਾ ਟੁਕੜਾ ਆਪਣੇ ਮੂੰਹ 'ਚ ਪਾ ਲੇਗੀ, ਪਰ ਉਹ ਸਦਾਚਾਰਤਾ ਤਾਂ ਉਹਦੀ ਕੋਈ ਲਿਮਟ, ਕੋਈ ਉਹਦੀ ਹੱਦ ਨਹੀਂ ਕੋਈ ਲੱਭ ਸਕਦਾ। ਨਹੀਂ ਤੇ ਜਿਹੜੀ ਅਖੌਤੀ ਸਦਾਚਾਰਤਾ ਜਿਹਦੇ ਬਾਰੇ ਕਹਿੰਦੇ ਵੀ ਧਰਮ ਦੀ ਲੋੜ ਨਹੀਂ, ਬੰਦੇ ਨੂੰ ਸਦਾਚਾਰੀ ਹੋਣਾ ਚਾਹੀਦਾ ਹੈ, ਉੱਤੇ ਜੜ੍ਹਾਂ ਪਈਆਂ ਨੇ। ਜੇ ਉਹ 100 ਤੇ ਨਹੀਂ ਨਾ ਵਿਕਦਾ, ਸ਼ਾਇਦ 1000 ਤੇ ਵਿਕ ਜਾਏ। ਜੇ 1000 ਤੇ ਨਹੀਂ ਵਿਕਦਾ, ਹੋ ਸਕਦਾ ਲੱਖ ਤੇ ਵਿਕ ਜਾਏ, ਹੋ ਸਕਦਾ ਮਿਲੀਅਨ ਤੇ ਵਿਕ ਜਾਏ, 10 ਲੱਖ ਤੇ ਵਿਕ ਜਾਏ। ਉੱਤੇ ਨੇ ਜੜ੍ਹਾਂ। ਪਰ ਹਮੇਸ਼ਾ ਸਦਾਚਾਰਤਾ ਉਹ ਜਿਉਂਦੀ ਰਹਿੰਦੀ ਹੈ ਜਿਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ, ਜਿਹਦੀਆਂ ਜੜ੍ਹਾਂ ਬਹੁਤ ਉੱਚੇ ਆਦਰਸ਼ 'ਚ ਜਾ ਕੇ ਲੱਗਦੀਆਂ ਨੇ, ਜਿਹੜੀ ਉੱਥੋਂ ਪੁੰਗਰਦੀ ਹੈ, ਜਿਹੜੀ ਕਿ ਆਲਰੇਡੀ ਪਰਤੀ ਹੋਈ ਹੈ। ਹੁਣ ਗੱਲ ਕਰਦੇ ਹਾਂ ਅਸੀਂ ਜਿਹੜੇ ਸੋ ਕਾਲਡ ਸਦਾਚਾਰੀ ਨੇ, ਉਹਨਾਂ ਦੇ ਹੋਰ ਵੀ ਤਰਕ ਹੁੰਦੇ ਨੇ ਵੀ ਵਿਗਿਆਨ ਦਾ ਯੁੱਗ ਆ ਗਿਆ, ਫਿਲਾਸਫੀ ਦਾ ਯੁੱਗ ਹੈ। ਚਲੋ ਫਿਲਾਸਫੀ ਦੀ ਗੱਲ ਕਰ ਲਓ, ਫਿਲਾਸਫੀ ਕਿੱਥੋਂ ਨਿਕਲਦੀ ਹੈ? ਫਿਲਾਸਫੀ ਵੀ ਥਾਟ ਚੋਂ ਨਿਕਲਦੀ ਹੈ। ਥਾਟ ਨੂੰ ਫਿਲਾਸਫਾਈਜ਼ ਕੀਤਾ ਜਾਂਦਾ ਹੈ, ਤੇ ਜਿਹੜਾ ਥਾਟ ਪਰਖਿਆ ਹੋਇਆ ਨਾ ਹੋਵੇ, ਫਾਰ ਐਗਜ਼ਾਮਪਲ ਆਪਾਂ ਕਹਿੰਦੇ ਸਿੱਖ ਧਰਮ ਫਿਲਾਸਫੀ, ਹੁਣ ਸਿੱਖ ਧਰਮ ਦਾ ਜਿਹੜਾ ਵਿਚਾਰ ਪਰਖਿਆ ਨਹੀਂ, ਜਿਸ ਵਿਚਾਰ ਤੇ ਜਿਵੇਂ ਫਾਰ ਐਗਜ਼ਾਮਪਲ ਵੀ ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ, ਜਿਉ ਤਨ ਚੀਰੋਂ ਅੰਗ ਨਾ ਮੋਰੋਂ, ਪਿੰਡ ਪਰੇ ਤੋਂ ਪ੍ਰੀਤ ਨਾ ਤੋਰੋਂ। ਵੀ ਕਰਵਤ ਭਲਾ ਨਾ ਕਰਵਟ ਤੇ ਆਰੇ ਨਾਲ ਚਿਰਾਏ ਜਾਣਾ, ਤੱਤੀ ਤਵੀ ਤੇ ਬੈਠ ਜਾਣਾ, ਇਹ ਆ ਪਰਖੀ ਹੋਈ ਸਦਾਚਾਰਤਾ। ਜਿਹੜੀ ਸਦਾਚਾਰਤਾ ਐਸ ਪਰਖ ਚੋਂ ਪੈਦਾ ਹੁੰਦੀ ਹੈ, ਉਹ ਸਦਾਚਾਰਤਾ ਹੱਦ ਬੰਨੇ ਤੋਂ ਅੱਗੇ ਚਲੇ ਜਾਂਦੀ ਹੈ। ਝੱਬਰ ਵਰਗੇ, ਮੈਂ ਇੱਕ ਛੋਟੀ ਜਿਹੀ ਮਿਸਾਲ ਹੋਰ ਦੇ ਕੇ ਅੱਗੇ ਜਾਵਾਂ, ਝੱਬਰ ਵਰਗੇ ਕਾਲੇ ਪਾਣੀ ਜਾਂਦੇ ਨੇ, ਕਾਲੇ ਪਾਣੀ ਮੰਗ ਕੇ ਲੈਂਦੇ ਨੇ। ਉਮਰ ਛੋਟੀ ਸੀ, ਉਸ ਕਾਲੇ ਪਾਣੀ ਦੇ ਦਾਇਰੇ ਦੇ ਉਸ ਟਾਈਮ ਅੰਗਰੇਜ਼ ਸਰਕਾਰ ਦੇ ਲਾਅ ਮੁਤਾਬਕ ਕਾਲੇ ਪਾਣੀ ਉਹਨਾਂ ਨੂੰ ਨਹੀਂ ਭੇਜਣਾ ਬਣਦਾ, ਪਰ ਉਮਰ ਵੱਡੀ ਲਿਖਾ ਕੇ ਆਪਣੇ ਭਾਈਆਂ ਦੇ ਨਾਲ ਕਾਲੇ ਪਾਣੀ ਦੀ ਸਜ਼ਾ ਲੈ ਲੈਂਦੇ ਨੇ। ਸੋ ਇਹ ਸੀ ਸਦਾਚਾਰਤਾ। ਅੱਜ ਵਾਸਤੇ ਇੰਨਾ ਹੀ। ਇਹ ਸੀ ਧਰਮ ਤੇ ਸਦਾਚਾਰ। ਸਦਾਚਾਰ ਕਿੱਥੋਂ ਨਿਕਲਦਾ ਹੈ? ਉਹ ਧਰਮ ਦੀ ਇੱਕ ਆਫਸ਼ੂਟ ਹੈ, ਜਿਹੜਾ ਨਿੱਜ ਤੋਂ ਨਿਕਲਦਾ ਹੈ। ਉਹ ਸਦਾਚਾਰ ਤੇ ਜਿਹੜੀ ਉਹ ਕੈਸੀ ਹੁੰਦੀ ਹੈ, ਕਿੱਦਾਂ ਦੀ ਹੁੰਦੀ ਹੈ, ਇਹਦੇ ਬਾਰੇ ਵੀ ਤੁਸੀਂ ਜਾਣ ਲਿਆ। ਮੈਨੂੰ ਦਿਓ ਇਜਾਜ਼ਤ। ਅਗਲੇ ਐਪੀਸੋਡ ਦੇ ਵਿੱਚ ਆਪਾਂ ਵਿਚਾਰ ਕਰਾਂਗੇ ਧਰਮ ਤੇ ਵਿਗਿਆਨ, ਜਾਂ ਇੱਕ ਵਿਸ਼ਾ ਹੋਰ ਸਾਡਾ ਜਿਹੜਾ ਰਹਿ ਗਿਆ ਹੈ ਉਹ ਹੈ ਧਾਰਮਿਕ ਫੋਬੀਆ। ਸੋ ਹੁਣ ਦਿਓ ਮੈਨੂੰ ਇਜਾਜ਼ਤ, ਮਿਲਦੇ ਹਾਂ ਅਗਲੇ ਐਪੀਸੋਡ ਵਿੱਚ। ਗੁੱਝੀਆਂ ਰਮਜ਼ਾਂ ਸ਼ੇਅਰ ਕਰ ਦਿਓ, ਦੇਖਦੇ ਰਹੋ ਤੇ YouTube ਦਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰ ਨਵੀਂ ਅਪਡੇਟ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।